CBC ਨੇ ਇੱਕ ਰਿਪੋਰਟ ਕੱਢੀ ਹੈਗੀ ਆ ਵੀ ਇਹ ਬਰੈਂਪਟਨ ਦੇ ਮੇਅਰ ਰਹੇ ਆ ਪੈਟਰਿਕ ਬਰਾਊਨ। ਸੋ ਪੈਟਰਿਕ ਬਰਾਊਨ ਨੂੰ ਉਹ ਆਪਣੇ ਆਪ ਨੂੰ ਨਰਿੰਦਰ ਮੋਦੀ ਦਾ ਛੋਟਾ ਭਰਾ ਕਹਿੰਦੇ ਆ। ਭਾਰਤ ਨੇ ਕਿੰਨੀ ਜ਼ਿਆਦਾ ਇਨਵੈਸਟਮੈਂਟ ਕਰੀ ਔਰ ਕਿੰਨੀ ਜ਼ਿਆਦਾ ਦਖਲਅੰਦਾਜ਼ੀ ਕਰੀ ਵੀ ਕਿਉਂਕਿ ਬਰੈਂਪਟਨ ਵਿੱਚ ਇੰਡੀਅਨ ਕਮਿਊਨਿਟੀ ਰਹਿੰਦੀ ਆ, ਜ਼ਿਆਦਾਤਰ ਸਿੱਖ ਰਹਿੰਦੇ ਆ। ਉੱਥੇ ਦਾ ਜਿਹੜਾ ਮੇਅਰ ਆ ਇੱਕ ਹਿੰਦੂ ਹੋਵੇ ਜਾਂ ਉਹਨਾਂ ਦੇ ਹਮਾਇਤੀ ਹੋਵੇ, ਉਹਨੂੰ ਬਣਾਈ ਰੱਖਣ ਲਈ ਕਿੰਨਾ ਕੁਝ ਇਨਵੈਸਟਮੈਂਟ ਕੀਤੀ ਹੋਵੇਗੀ। ਇਹ ਆ ਰਿਹਾ ਹੈਗਾ ਵੀ ਬਹੁਤ ਸਾਰੇ ਮੈਂਬਰ ਆਫ ਪਾਰਲੀਮੈਂਟਸ ਤੇ ਮੈਂਬਰ ਆ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਨੂੰ ਭਾਰਤੀ ਡਿਪਲੋਮੈਟਸ ਵੱਲੋਂ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਕਿਸੇ ਹੋਰ ਲੀਡਰ ਦੀ ਹਮਾਇਤ ਨਾ ਕਰੋ, ਪੈਟਰਿਕ ਬਰਾਊਨ ਦੀ ਹਮਾਇਤ ਕਰੋ। ਈਵਨ ਮੈਂਬਰ ਆਫ ਪਾਰਲੀਮੈਂਟਸ ਨੂੰ ਕਈਆਂ ਤੱਕ ਅਪਰੋਚ ਕੀਤੀ ਗਈ। ਔਰ ਤੁਸੀਂ ਦੇਖੋ ਵੀ ਇੰਨੀ ਦਹਿਸ਼ਤ ਆ ਉੱਥੇ ਭਾਰਤ ਦੇ ਡਿਪਲੋਮੈਟਸ ਦੀ, ਉਹ ਕਹਿੰਦੇ ਵੀ ਸਾਡੀ ਸੁਰੱਖਿਆ ਦਾ ਮਸਲਾ, ਕਿਤੇ ਸਾਨੂੰ ਕੋਈ ਮਾਰ ਨਾ ਦਵੇ, ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੇ CBC ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਰਿਪੋਰਟ ਜਿਹੜੀ ਹੈ ਦਿੱਤੀ ਗਈ, ਜਿਸ ਦੇ ਵਿੱਚ ਬਰੈਂਪਟਨ ਦੇ ਜਿਹੜੇ ਮੇਅਰ ਨੇ ਉਹਨਾਂ ਤੇ ਕਾਫੀ ਗੰਭੀਰ ਜਿਹੜੇ ਦੋਸ਼ ਲੱਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਦੁਬਾਰਾ ਇਸ ਦੇ ਵਿੱਚ ਕਿਤੇ ਨਾ ਕਿਤੇ ਭਾਰਤੀ ਡਿਪਲੋਮੈਟਸ ਦਾ ਵੀ ਨਾਮ ਜੋੜਿਆ ਜਾ ਰਿਹਾ ਹੈ, ਕੀ ਕੁਝ ਚੱਲ ਰਿਹਾ, ਕੀ ਮਸਲਾ ਕੀ ਹੈ?
ਹਾਂਜੀ, ਸੋ ਜਿਹੜੀ ਪੋਲੀਟੀਕਲੀ ਇੰਟਰਫੇਰੈਂਸ ਆ ਉਹਦੇ ਮਾਮਲੇ ਤੇ ਜਿਹੜੀ ਉਹਨਾਂ ਦੀ CSIS ਹੈਗੀ, CSCS ਹੈਗੀ, ਉਹਦੀਆਂ ਰਿਪੋਰਟਾਂ ਦੇ ਆਧਾਰ ਤੇ ਹੁਣ CBC ਨੇ ਇੱਕ ਰਿਪੋਰਟ ਕੱਢੀ ਹੈਗੀ ਆ ਵੀ ਇਹ ਬਰੈਂਪਟਨ ਦੇ ਮੇਅਰ ਰਹੇ ਆ ਪੈਟਰਿਕ ਬਰਾਊਨ। ਸੋ ਪੈਟਰਿਕ ਬਰਾਊਨ ਨੂੰ ਉਹ ਆਪਣੇ ਆਪ ਨੂੰ ਨਰਿੰਦਰ ਮੋਦੀ ਦਾ ਛੋਟਾ ਭਰਾ ਕਹਿੰਦੇ ਆ। ਸੋ ਹੁਣ ਆਪਾਂ ਜਦੋਂ ਸਾਰੇ ਘਟਨਾਕ੍ਰਮ ਨੂੰ ਦੇਖ ਰਹੇ ਹਾਂ, ਉਹ ਤੋਂ ਪਤਾ ਲੱਗਦਾ ਵੀ ਭਾਰਤ ਨੇ ਕਿੰਨੀ ਜ਼ਿਆਦਾ ਇਨਵੈਸਟਮੈਂਟ ਕਰੀ ਔਰ ਕਿੰਨੀ ਜ਼ਿਆਦਾ ਦਖਲਅੰਦਾਜ਼ੀ ਕਰੀ ਵੀ ਕਿਉਂਕਿ ਬਰੈਂਪਟਨ ਵਿੱਚ ਇੰਡੀਅਨ ਕਮਿਊਨਿਟੀ ਰਹਿੰਦੀ ਆ, ਜ਼ਿਆਦਾਤਰ ਸਿੱਖ ਰਹਿੰਦੇ ਆ। ਉੱਥੇ ਦਾ ਜਿਹੜਾ ਮੇਅਰ ਆ ਇੱਕ ਹਿੰਦੂ ਹੋਵੇ ਜਾਂ ਉਹਨਾਂ ਦੇ ਹਮਾਇਤੀ ਹੋਵੇ, ਉਹਨੂੰ ਬਣਾਈ ਰੱਖਣ ਲਈ ਕਿੰਨਾ ਕੁਝ ਇਨਵੈਸਟਮੈਂਟ ਕੀਤੀ ਹੋਵੇਗੀ। ਸੋ ਉਹ ਜਿਹੜਾ ਪੈਟਰਿਕ ਬਰਾਊਨ ਆ, ਉਹ ਕੰਜ਼ਰਵੇਟਿਵ ਪਾਰਟੀ ਦਾ ਲੀਡਰ ਬਣਨ ਦੀ ਜਿਹੜੀ ਉਹਦੀ ਕੰਪੇਨ ਚੱਲੀ ਸੀ 2022 ਵਿੱਚ, ਉਹਦੇ ਵਿੱਚ ਹੁਣ ਇਹ ਆ ਰਿਹਾ ਹੈਗਾ ਵੀ ਬਹੁਤ ਸਾਰੇ ਮੈਂਬਰ ਆਫ ਪਾਰਲੀਮੈਂਟਸ ਤੇ ਮੈਂਬਰ ਆ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਨੂੰ ਭਾਰਤੀ ਡਿਪਲੋਮੈਟਸ ਵੱਲੋਂ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਕਿਸੇ ਹੋਰ ਲੀਡਰ ਦੀ ਹਮਾਇਤ ਨਾ ਕਰੋ, ਪੈਟਰਿਕ ਬਰਾਊਨ ਦੀ ਹਮਾਇਤ ਕਰੋ। ਈਵਨ ਮੈਂਬਰ ਆਫ ਪਾਰਲੀਮੈਂਟਸ ਨੂੰ ਕਈਆਂ ਤੱਕ ਅਪਰੋਚ ਕੀਤੀ ਗਈ। ਔਰ ਤੁਸੀਂ ਦੇਖੋ ਵੀ ਇੰਨੀ ਦਹਿਸ਼ਤ ਆ ਉੱਥੇ ਭਾਰਤ ਦੇ ਡਿਪਲੋਮੈਟਸ ਦੀ, ਉਹ ਕਹਿੰਦੇ ਵੀ ਸਾਡੀ ਸੁਰੱਖਿਆ ਦਾ ਮਸਲਾ, ਕਿਤੇ ਸਾਨੂੰ ਕੋਈ ਮਾਰ ਨਾ ਦਵੇ, ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ। It ਮੀਨ ਜੇ ਮੈਂਬਰ ਆਫ ਪਾਰਲੀਮੈਂਟ ਜਾਂ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਇੰਨੀ ਡਰਦੀ ਹੋਈ ਜਿੱਦਾਂ ਦੱਸ ਨਹੀਂ ਰਹੀ ਕੋਈ, ਪਰ ਉਹ CBC ਕੋਲ ਕੁਝ ਹੋਰ ਬਹੁਤ ਸਾਰੀਆਂ ਜਿਹੜੇ ਸੋਰਸਸ ਸੀਗੇ ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਜਿਹੜਾ ਪਤਾ ਕਰਿਆ ਹੈਗਾ ਵੀ ਇਹ ਬਹੁਤ ਵੱਡੀ ਦਖਲਅੰਦਾਜ਼ੀ ਆ ਜਿਹੜੀ ਕੈਨੇਡੀਅਨ ਪੋਲਿਟਿਕਸ ਵਿੱਚ ਹੋਈ ਆ। ਉਹਦੇ ਬਾਰੇ ਬਹੁਤ ਬਹੁਤ ਵਿਸਤਾਰ ਵਿੱਚ ਰਿਪੋਰਟ ਆ ਜਿਹੜੀ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਕਰੀ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਜਾਪਾਨ ਦੀ। ਜਾਪਾਨ ਨੇ ਜਿਹੜਾ ਹੈ ਭਾਰਤ ਦੇ ਵਿੱਚ ਬਹੁਤ ਸਾਰੀ ਜਿਹੜੀ ਆਪਣੀ ਇਨਵੈਸਟਮੈਂਟ ਹੈ ਉਸ ਤੇ ਰੋਕ ਲਗਾਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਇਹ ਟ੍ਰੇਨਸ ਵਾਲਾ ਮਸਲਾ ਹੈਗਾ, ਬੁਲੇਟ ਟ੍ਰੇਨ ਜਾਂ ਹੋਰ ਜਿਹੜੀ ਇਨਵੈਸਟਮੈਂਟ ਕਰਨੀ ਸੀ ਹਰੇਕ ਟ੍ਰੇਨ ਸਟੇਸ਼ਨ ਤੇ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਜਿੱਦਾਂ ਜਾਪਾਨ 'ਚ ਹੁੰਦਾ ਹੈ ਉਦਾਂ ਦਾ ਬਣਾਉਣਾ ਸੀ, ਕੀ ਕੁਝ ਹੈ?
ਹਾਂਜੀ, ਖਾਸ ਕਰਕੇ ਬੁਲੇਟ ਟ੍ਰੇਨ ਵਾਲਾ ਕਾਫੀ ਬਿਲੀਅਨ ਆਫ ਡਾਲਰਸ ਦਾ ਇਹ ਪ੍ਰੋਜੈਕਟ ਸੀਗਾ, ਕਿਉਂਕਿ ਜਾਪਾਨ ਦੀ ਮੁਹਾਰਤ ਆ, ਇੱਕ ਚੀਨ ਦੀ ਮੁਹਾਰਤ ਆ, ਇੱਕ ਜਾਪਾਨ ਦੀ। ਸੋ ਚੀਨ ਨਾਲ ਉਹਨਾਂ ਦੇ ਇੰਨੇ ਵਧੀਆ ਰਿਲੇਸ਼ਨ ਨਹੀਂ, ਸੋ ਜਾਪਾਨ ਨੂੰ, ਹੁਣ ਜਾਪਾਨ ਨੂੰ ਉਹਨਾਂ ਨੇ ਇਸ ਕਰਕੇ ਲਿਆ ਸੀਗਾ, ਤੁਸੀਂ ਦੇਖੋ ਵੀ ਜਾਪਾਨ ਕੁਐਡ ਦਾ ਮੈਂਬਰ ਹੈਗਾ। ਜਿਹੜੀ ਇਹ ਸਾਊਥ ਏਸ਼ੀਆ ਜਾਂ ਸਾਊਥ ਚਾਈਨਾ ਸੀ ਵਾਲਾ ਚੱਕਰ ਆ, ਉਹਦੇ ਚੋਂ ਚਾਰ ਮੈਂਬਰ ਆ, ਜਿਸ ਤਰ੍ਹਾਂ ਉਹਦੇ ਵਿੱਚ ਅਮਰੀਕਾ ਹੈ, ਆਸਟ੍ਰੇਲੀਆ ਹੈ, ਜਾਪਾਨ ਤੇ ਇੰਡੀਆ ਹੈ। ਜਾਪਾਨ ਇਸ ਕਰਕੇ ਚੁਣਿਆ ਸੀ ਬੜੀ ਸਿਆਣਪ ਨਾਲ ਵੀ ਜਾਪਾਨ ਨਾਲ ਚੰਗੇ ਸੰਬੰਧ ਬਣਾਓ ਤਾਂ ਕਿ ਇੰਟਰਨੈਸ਼ਨਲ ਕੁਐਡ ਵਿੱਚ ਵੀ ਭਾਰਤ ਦੀ ਬਣੀ ਰਹੇ। ਪਰ ਹੁਣ ਜਾਪਾਨ ਦੇ ਜਿਹੜੇ ਸਰਕਾਰ ਦਾ ਇਹ ਆਇਆ ਵੀ ਇੰਡੀਆ ਦੀ ਮਿਸਗਾਈਡਡ ਫੋਰਨ ਪਾਲਿਸੀ ਕਾਰਨ ਇੱਕ ਤਾਂ ਉਹ ਆਪਣੇ ਆਪ ਆਪਣੇ ਆਪਣੇ ਗੁਆਂਢੀਆਂ ਤੋਂ ਆਈਸੋਲੇਟ ਹੋ ਗਿਆ ਤੇ ਦੂਜਾ ਉਹ ਕੁਐਡ ਦੀ ਮੈਂਬਰਸ਼ਿਪ ਆ ਜਿਹੜੀ ਉਹਦੀ ਇੱਕ ਤਰ੍ਹਾਂ ਨਾਲ ਖਤਰੇ ਮੂੰਹ ਆਈ ਹੋਈ ਆ ਵੀ ਜੇ ਉਹ ਪ੍ਰੋ ਰਸ਼ੀਆ ਜਾਂ ਪ੍ਰੋ ਚਾਈਨਾ ਜ਼ਿਆਦਾ ਹੋ ਜਾਂਦਾ। ਸੋ ਕੁਐਡ ਦੀ ਮੈਂਬਰਸ਼ਿਪ ਵਿੱਚ ਇਹ ਆਉਂਦਾ ਵੀ ਜਿਹੜੀਆਂ ਕੁਐਡ ਦੀਆਂ ਮੀਟਿੰਗਸ ਵਿੱਚ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੁੰਦੀ ਆ, ਕਿਤੇ ਉਹ ਗੱਲਬਾਤ ਰਸ਼ੀਆ ਤੱਕ ਨਾ ਪਹੁੰਚਦੀ ਹੋਵੇ। ਉਹਨਾਂ ਦੇ ਮਨ ਵਿੱਚ ਇੱਕ ਸ਼ੰਕਾ ਤਾਂ ਆ ਹੀ ਜਾਂਦਾ ਨਾ ਵੀ ਬੰਦੇ ਦੇ ਰਸ਼ੀਆ ਨਾਲ ਵੀ ਇੰਨੇ ਚੰਗੇ ਸੰਬੰਧ ਨੇ, ਚਾਈਨਾ ਨਾਲ ਵੀ ਤੇ ਸਾਡੇ ਨਾਲ ਵੀ। ਸੋ ਕਿਤੇ ਨਾ ਕਿਤੇ ਹੋ ਸਕਦਾ ਅਮਰੀਕਾ ਨੇ ਜਾਪਾਨ ਦੇ ਥਰੂ ਸਾਰਾ ਇਹ ਲਿਆਂਦਾ ਵੀ ਮਿਸਗਾਈਡਡ ਫੋਰਨ ਪਾਲਿਸੀ ਕਾਰਨ ਭਾਰਤ ਲਈ ਬਹੁਤ ਸਾਰੀਆਂ ਹਰਡਲਸ ਆ ਰਹੀਆਂ ਨੇ, ਜਿਹਦੇ ਕਰਕੇ ਉਹਨਾਂ ਨੇ ਹਾਲ ਦੀ ਘੜੀ ਉਹ ਬੁਲਟ ਟ੍ਰੇਨ ਵਾਲਾ ਜਿਹੜਾ ਆਪਣਾ ਸਾਰਾ ਪ੍ਰੋਜੈਕਟ ਆ ਸਸਪੈਂਡ ਹੋਇਆ, ਉਹਦੀ ਕੋਈ ਫਿਊਚਰ ਡੇਟ ਹਾਲੇ ਨਹੀਂ ਆਈ। ਜੇ ਤਾਂ ਡਿਪਲੋਮੈਟਿਕਲੀ ਕੋਈ ਸਮਝੌਤਾ ਹੋ ਗਿਆ ਤਾਂ ਅੱਗੇ ਵਧੇ ਸਕਦੇ ਆ, ਹੋ ਸਕਦਾ ਜਾਪਾਨ ਬਾਹਰ ਵੀ ਨਾ ਹੋ ਜੇ ਉਸ ਸਾਰੇ 'ਚ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਆਉਂਦੀ ਹੈਗੀ ਆ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।